ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 1 ਮਹੀਨੇ ਦੇ ਕਰੀਬ ਸਮਾਂ ਹੋ ਚੱਲਿਆ ਵਾ, ਹਰੀਕੇ ਹੈੱਡਵਰਕਸ ਤੋਂ ਥੱਲੇ ਸਭਰਾ ਏਰੀਏ ਦੇ ਵਿੱਚ ਬੰਨਾਂ ਦਾ ਵੱਡਾ ਖਤਰਾ ਸੀ ਔਰ ਇਹ ਖਤਰਾ ਵਧਦਾ ਵਧਦਾ ਇਧਰੋਂ ਮੁੱਠੇ ਵਾਲੇ ਤੱਕ ਚਲੇ ਗਿਆ, ਉਧਰੋਂ ਦੂਜੀ ਸਾਈਡ ਤੋਂ ਫਿਰੋਜ਼ਪੁਰ ਤੱਕ ਚਲੇ ਗਿਆ ਵਾ, ਕਿਉਂਕਿ ਬੰਨਾਂ ਦੇ ਨਾਲ ਪਾਣੀ ਵੱਜਾ ਵਾ, ਬੰਨ ਸਿਮ ਰਹੇ ਆ। ਆਹ ਜਿਹੜੀ ਜਗ੍ਹਾ ਤੇ ਖਲੋਤੇ ਆ, ਇਹ 2023 ਦੇ ਵਿੱਚ ਵੀ ਇੱਥੋਂ ਬੰਨ ਟੁੱਟਾ ਸੀ ਔਰ ਸਥਾਨਕ ਲੋਕਾਂ ਨੇ, ਸਾਡੇ ਮਨਰੇਗਾ ਵਾਲਾ ਭਾਈਚਾਰਾ ਔਰ ਸੰਸਥਾਵਾਂ ਨੇ ਬਹੁਤ ਵੱਡੀਆਂ ਸੇਵਾਵਾਂ ਦੇ ਨਾਲ ਇਹਨੂੰ ਵੱਡੀ ਮਤਲਬ ਜਦੋਜਹਿਦ ਕਰਕੇ ਅੱਜ ਤੱਕ ਜਿਹੜੇ ਉਹ ਰੋਕ ਰਹੇ ਆ, ਪਰ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ। ਅੱਜ ਸਾਨੂੰ ਪਤਾ ਲੱਗਾ ਵੀ ਇੱਥੇ ਗਵਰਨਰ ਸਾਹਿਬ ਆ ਰਹੇ ਆ, ਮੁੱਖ ਮੰਤਰੀ ਸਾਹਿਬ ਆ ਰਹੇ ਆ ਔਰ ਇਹ ਵੀ ਪਤਾ ਲੱਗਾ ਵੀ ਅਮਿਤ ਸ਼ਾਹ ਜੀ ਨੇ ਕੋਈ ਸਪੈਸ਼ਲ ਟੀਮਾਂ ਇੱਥੇ ਸਰਵੇ ਵਾਸਤੇ ਭੇਜਣੀਆਂ ਵਾ। ਸੋ ਸਾਡੀ ਅਮਿਤ ਸ਼ਾਹ ਜੀ ਨੂੰ, ਮੁੱਖ ਮੰਤਰੀ ਜੀ ਨੂੰ, ਮੋਦੀ ਜੀ ਨੂੰ ਅਪੀਲ ਵਾ ਵੀ ਇਹਨਾਂ ਦਰਿਆਵਾਂ ਨੂੰ ਨਹਿਰੀ ਰੂਪ ਦੇਣ ਵਾਸਤੇ ਕੰਮ ਕੀਤਾ ਜਾਵੇ। ਜਿਹੜੀ ਤੁਹਾਡੀ ਟੀਮ ਆਉਣੀ ਆ, ਉਹ ਇਹਨੂੰ ਨਹਿਰੀ ਰੂਪ ਦੇਵੇ ਤੇ ਇੱਥੇ ਵੱਧ ਤੋਂ ਵੱਧ ਕਰੇਟ, ਵੱਧ ਤੋਂ ਵੱਧ ਵੱਡੇ ਬੈਗ ਉਹ ਜਿਹੜੇ ਮੁਹੱਈਆ ਕਰਾਏ ਜਾਣ, ਕਿਉਂਕਿ ਬੰਨ ਜਿਹੜੇ ਆ ਉਹ ਸਾਰੇ ਥਾਵਾਂ ਤੇ ਕਿੜੀਆਂ, ਮਰੜ ਉੱਥੇ ਵੀ ਢਾਹ ਲੱਗੀ ਖੜੀ ਆ, ਇਧਰੋਂ ਵੱਡੀਆਂ ਚੱਕੀਆਂ ਬਹੁਤ ਵੱਡੀ ਢਾਹ ਵਾ ਤੇ ਜਿੱਡਾ ਪਾਣੀ ਦਾ ਵੇਗ ਆ ਰਿਹਾ ਵਾ, ਲੋਹੀਆਂ ਲਾਗੇ ਵੀ ਖਤਰਾ ਜਿਹੜਾ ਉਹ ਬਣਿਆ ਹੋਇਆ ਵਾ। ਇਸੇ ਤਰ੍ਹਾਂ ਅੱਗੇ ਬਸਤੀ ਰਾਮ ਲਾਲ, ਵਾਹਕਾ ਮੋੜ, ਉੱਥੇ ਖਤਰਾ ਵਾ ਔਰ ਫਾਜ਼ਿਲਕੇ ਵੀ ਖਤਰਾ ਹੀ ਖਤਰਾ ਵਾ। ਇਹ ਜਿਹੜਾ ਸਭਰਾ ਵਾਲਾ ਵਾ ਹਰੀਕੇ ਹੈੱਡਵਰਕਸ ਤੋਂ ਥੱਲੇ ਘੜੁੰਮ, ਬਸਤੀ ਲਾਲ ਸਿੰਘ, ਅੱਗੇ ਕੁੱਤੀ ਵਾਲਾ, ਸਭਰਾ, ਪਰੇ ਜੱਲੋਕੇ, ਡੂਮਣੀ ਵਾਲਾ, ਕੋਟ ਬੁੱਢਾ, ਉਦੋਂ ਅੱਗੇ ਰਾਦਲਕੇ, ਰਾਮ ਸਿੰਘ ਵਾਲਾ, ਮੁੱਠਿਆਂ ਵਾਲਾ, ਇਹ ਸਾਰੇ ਪਿੰਡਾਂ ਦੇ ਤਕਰੀਬਨ 15-16 ਥਾਵਾਂ ਦੇ ਉੱਤੇ ਜਿਹੜਾ ਉਹ ਢਾਹ ਲੱਗ ਰਹੀ ਆ, ਸਿਮ ਰਿਹਾ ਵਾ ਪਾਣੀ। ਪਰ ਲਗਾਤਾਰ ਮਤਲਬ ਕੋਸ਼ਿਸ਼ਾਂ ਕਰਕੇ ਕਰੇਟ ਬੰਨ੍ਹ ਬੰਨ੍ਹ ਕੇ ਜਿਹੜਾ ਵਾ ਸੰਗਤਾਂ ਉਹ ਸੇਵਾ ਕਰ ਰਹੀਆਂ ਵਾ, ਮਤਲਬ ਜਦੋਜਹਿਦ ਪੂਰੀ ਚੱਲ ਰਹੀ ਆ। ਪਾਣੀ ਦਾ ਬਹਾਵ ਜਿਹੜਾ ਵਾ ਉਹ ਤੇਜ਼ ਵਾ ਤੇ ਹਰੀਕੇ ਹੈੱਡਵਰਕਸ ਤੋਂ ਥੱਲੇ ਜਿਹੜਾ ਸਾਰੇ ਬੰਨੇ ਪਾਣੀ ਸੁੱਕਣ ਤੋਂ ਬਾਅਦ ਵੀ 20 ਦਿਨ ਇੱਥੇ ਸਾਡੇ ਤੇ ਮਤਲਬ ਜਿਹੜਾ ਵਾ ਉਹ ਖਤਰਾ ਕੂਕਦਾ ਰਹਿਣਾ ਵਾ। ਸੋ ਰਲ ਮਿਲ ਕੇ ਇਸ ਵਿਪਤਾ ਦੀ ਘੜੀ ਚੋਂ ਲੰਘੀਏ ਤੇ ਇਹਨੂੰ ਕੇਂਦਰ ਤੇ ਪੰਜਾਬ ਸਰਕਾਰ ਨਹਿਰੀ ਰੂਪ ਦੇਣ ਦੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਅੱਗੇ ਵਿਉਂਤ ਬਣਾਵੇ, ਇਹਦੇ ਨਕਸ਼ੇ ਬਣਾਏ ਜਾਣ, ਡਰਾਇੰਗ ਤਿਆਰ ਕੀਤੀ ਜਾਵੇ। ਅੱਜ ਤੋਂ ਹੀ ਕੰਮ ਕਰਕੇ ਆਉਂਦੇ ਸਾਲ ਤੋਂ ਪਹਿਲਾਂ ਪਹਿਲਾਂ, ਵਰਖਾ ਰੁੱਤ ਤੋਂ ਪਹਿਲਾਂ ਪਹਿਲਾਂ ਇਹ ਨਹਿਰੀ ਰੂਪ ਸਾਡੀਆਂ ਸਰਕਾਰਾਂ ਦੇ ਸਕਦੀਆਂ ਵਾ। ਜੇ ਹਾਈਵੇ ਕੱਢੇ ਜਾ ਸਕਦੇ ਆ ਤੇ ਫਿਰ ਦਰਿਆਵਾਂ ਦਾ ਵੀ ਰੁੱਖ ਜਿਹੜਾ ਉਹ ਬਦਲ ਸਕਦੀਆਂ ਸਰਕਾਰਾਂ। ਸੋ ਆਓ ਰਲ ਮਿਲ ਕੇ ਇਸ ਸੰਕਟ ਦੀ ਘੜੀ ਦੇ ਵਿੱਚ ਇੱਕ ਹੋ ਕੇ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।